ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਕਰਮ ਜੋ ਹੈ, ਉਹ ਪੀਰਾਂ ਦੀ ਮਹਿੰਦੀ ਬਾਰੇ ਗੱਲ ਸਾਂਝੀ ਕਰਨੀ ਆ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਸੋ ਬਾਕੀ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ। ਤੇ ਜੋ ਆਪਾਂ ਇਹ ਕਰਮ ਸਾਂਝਾ ਕਰਨ ਲੱਗੇ ਹਾਂ, ਵੈਸੇ ਕੋਸ਼ਿਸ਼ ਇਹ ਹੋਣੀ ਚਾਹੀਦੀ ਸੀ ਵੀ ਤੁਹਾਨੂੰ ਪਹਿਲਾਂ ਹੀ ਇਸ ਕਰਮ ਬਾਰੇ ਜਾਣਕਾਰੀ ਦੇ ਦਈਏ। ਸੋ ਆਪਾਂ ਜੇਠੇ ਵੀਰਵਾਰ ਐਤਵਾਰ ਦਾ ਕਰਮ ਦੱਸ ਦਿੱਤਾ, ਪਰ ਉਸ ਤੋਂ ਪਹਿਲਾਂ ਇਹ ਜ਼ਰੂਰੀ ਸੀ ਗੱਲ ਕਰਨੀ। ਪਰ ਵੀਡੀਓ ਇੱਕ ਬਣਾਉਣੀ ਹੁੰਦੀ ਆ ਤੇ ਇਸ ਕਰਕੇ ਪੂਰੀਆਂ ਗੱਲਾਂ ਵੀ ਚੰਗੀ ਤਰ੍ਹਾਂ ਨਹੀਂ ਦੱਸ ਹੁੰਦੀਆਂ ਜੀ। ਸੋ ਬਾਕੀ ਜਿਨ੍ਹਾਂ ਨੇ ਤਾਂ ਕਰਮ ਕਰ ਲਏ ਨੇ, ਬਾਕੀ ਥੋੜ੍ਹਾ ਬਹੁਤ ਤਾਂ ਗਿਆਨ ਹੁੰਦਾ ਹੀ ਹੈ, ਤੇ ਜਿਨ੍ਹਾਂ ਨੇ ਹਜੇ ਇਹ ਮਹੀਨੇ ਦੇ ਵਿੱਚ ਕੁਝ ਕਰਮ ਕਰਨੇ ਨੇ ਜੀ, ਉਹ ਇਸ ਗੱਲ ਦਾ ਧਿਆਨ ਜ਼ਰੂਰ ਰੱਖ ਲੈਣ ਜੀ, ਜੋ ਗੱਲਾਂ ਆਪਾਂ ਅੱਜ ਦੀ ਵੀਡੀਓ ਰਾਹੀਂ ਸਾਂਝੀਆਂ ਕਰਾਂਗੇ। ਸੋ ਹੁਣ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਦੇ, ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਪਹਿਲਾਂ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਲੱਖ ਦਾਤਾ ਪੀਰ ਖਵਾਜਾ ਪੀਰ ਜੀ ਦੀ ਰਹਿਮਤ ਨਾਲ ਹੁਣ ਮੈਂ ਇੱਥੇ ਇੰਡੀਆ ਆਇਆ ਹੋਇਆ ਤੇ ਮੈਂ ਚਿਰਾਗ ਰੌਸ਼ਨ ਸ਼ਾਇਦ ਕਹਿੰਦੇ ਕਿ ਕਰ ਰਿਹਾ ਹਾਂ ਤੇ ਉਸ ਤੋਂ ਬਾਅਦ 3 ਮਹੀਨੇ ਫਿਰ ਚਿਰਾਗ ਰੌਸ਼ਨ ਨਹੀਂ ਹੋਣੇ, ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਜਿਨ੍ਹਾਂ ਦੇ ਤਾਂ ਘਰ ਵਿੱਚ ਗੱਦੀ ਹੈ, ਗੱਦੀ ਚੱਲਦੀ ਆਉਂਦੀ ਬਜ਼ੁਰਗਾਂ ਤੋਂ, ਸੋ ਉਹਨਾਂ ਨੂੰ ਤਾਂ ਫਿਰ ਸੇਵਾ ਡੇਲੀ ਹੀ ਕਰਨੀ ਪੈਂਦੀ ਹੈ, ਕੋਈ ਨਾ ਕੋਈ ਘਰ ਦਾ ਮੈਂਬਰ ਇੱਕ ਚਾਹੀਦਾ ਹੀ ਹੈ ਸੇਵਾ ਕਰਨ ਲਈ। ਅਤੇ ਬਾਕੀ ਜੇਕਰ ਵੈਸੇ ਹੀ ਤੁਸੀਂ ਖੁਸ਼ੀ ਨਾਮੇ ਸੇਵਾ ਪੀਰਾਂ ਦੀ ਸ਼ੁਰੂ ਕੀਤੀ ਹੈ ਆਪਣੀ ਮਰਜ਼ੀ ਦੇ ਨਾਲ, ਫਿਰ ਉਹਨਾਂ ਦੇ ਨਾਲ ਬਚਨ ਉਸ ਢੰਗ ਦੇ ਨਾਲ ਕਰੋ ਕਰਕੇ ਜਿਵੇਂ ਤੁਸੀਂ ਪਹਿਲਾਂ ਸੇਵਾ ਕਰਦੇ ਹੋ ਉਸੇ ਤਰੀਕੇ ਨਾਲ ਕਰੋ, ਜੇਕਰ ਕੋਈ ਪ੍ਰੋਬਲਮ ਨਹੀਂ ਆ ਰਹੀ। ਸੋ ਜਦੋਂ ਵੀ ਘਰ ਵਿੱਚ ਚਿਰਾਗ ਲਗਾਉਣੇ ਆ, ਪਹਿਲਾਂ ਤਾਂ ਇੱਥੇ ਆਪਾਂ ਇਹੀ ਕਹੀਦਾ ਕਿ ਸੋਝੀ ਦੇ ਨਾਲ ਚੱਲਣਾ ਹੈ, ਕੋਈ ਵੀ ਕਰਮ ਕਰਨਾ ਹੈ ਉਹ ਵੀ ਸੋਚ ਸਮਝ ਕੇ ਕਰਨਾ ਹੈ। ਜੇਕਰ ਪੀਰਾਂ ਨੂੰ ਮੰਨਣ ਲਈ ਮਨ ਮੰਨਦਾ ਹੈ, ਘਰ ਵਿੱਚ ਚਿਰਾਗ ਲੈ ਆਉਂਦੇ ਹੋ, ਤਾਂ ਫਿਰ ਉਮਰ ਭਰ ਸੇਵਾ ਕਰਨੀ ਪੈਂਦੀ ਹੈ। ਅਤੇ ਜੇਕਰ ਕਈ ਵਾਰ ਇਨਸਾਨ ਸੋਝੀ ਨਾਲ ਚੱਲਦਾ ਆ ਕਿ ਅਸੀਂ ਸੇਵਾ ਕਰ ਲਵਾਂਗੇ, ਅਗਾਂਹ ਬੱਚਿਆਂ ਦਾ ਨਹੀਂ ਪਤਾ, ਸੋ ਇਸ ਕਰਕੇ ਜਿੱਥੇ ਦਰਗਾਹ ਹੈ ਉੱਥੇ ਹੀ ਜਾ ਕੇ ਅਸੀਂ ਇਹ ਕਰਮ ਕਰ ਲਿਆ ਕਰੀਏ, ਸੋ ਇਹ ਸਭ ਨੂੰ ਵਧੀਆ ਹੈ। ਸੋ ਜਿਹੜੇ ਤਾਂ ਸਹੀ ਪਾਸੇ ਸੋਚ ਸੋਚ ਸਮਝ ਕੇ ਜਾਣੀ ਕਦਮ ਚੁਕਾ ਲੈਂਦੇ ਨੇ, ਸੋ ਉਹਨਾਂ ਨੂੰ ਫਿਰ ਬਾਅਦ ਵਿੱਚ ਕੋਈ ਇਹੋ ਜਿਹੀ ਪਰੇਸ਼ਾਨੀ ਪ੍ਰੋਬਲਮ ਨਹੀਂ ਆਉਂਦੀ। ਸੋ ਬਾਕੀ ਜੇਕਰ ਹੁਣ ਘਰ ਵਿੱਚ ਚਿਰਾਗ ਰੌਸ਼ਨ ਹੋ ਹੀ ਗਿਆ ਹੈ ਤੇ ਸੇਵਾ ਤਾਂ ਕਰਨੀ ਪੈਣੀ ਹੈ। ਅਤੇ ਬਾਕੀ ਜੇਕਰ ਕੋਈ ਮਜਬੂਰੀ ਹੈ, ਬਾਹਰ ਜਾਣਾ ਪੈਂਦਾ, ਘਰ ਵਿੱਚ ਕੋਈ ਨਹੀਂ, ਤਾਂ ਬਚਨ ਫਿਰ ਉਸ ਢੰਗ ਨਾਲ ਕਰਨੇ ਪੈਂਦੇ ਨੇ ਅਤੇ ਫਿਰ ਉਹ ਹਾਜ਼ਰ ਨਾਜ਼ਰ ਹੋ ਜਾਂਦੇ ਨੇ। ਫਿਰ ਜਿੱਥੇ ਵੀ ਤੁਸੀਂ ਘਰ 'ਚੋਂ ਬਾਹਰ ਰਹਿੰਦੇ ਹੋ, ਉੱਥੇ ਹੀ ਬੈਠ ਕੇ ਬਸ ਧਿਆਨ ਧਰ ਲਿਆ ਕਰੋ ਦੋ ਟਾਈਮ, ਮਨ ਸਾਫ਼ ਹੋਣਾ ਚਾਹੀਦਾ, ਦਿਲੋਂ ਪੁਕਾਰੋ ਅਤੇ ਉਸੇ ਵਕਤ ਉਹ ਤਾਂ ਹਾਜ਼ਰ ਹੋ ਜਾਂਦੇ ਨੇ ਜੀ। ਬਸ ਗੱਲ ਇੰਨੀ ਕੁ ਹੈ ਕਿ ਯਾਦ ਰੱਖਣਾ ਜ਼ਰੂਰੀ ਹੈ। ਇਹ ਨਹੀਂ ਹੈ ਕਿ ਅੱਜ ਅਸੀਂ ਇੰਨੇ ਜੋਗੇ ਹੋ ਗਏ ਹਾਂ ਅਤੇ ਹੁਣ ਸੇਵਾ ਕਰਨੀ ਛੱਡ ਦਈਏ, ਮਜਬੂਰਨ ਘਰ ਵਿੱਚ ਵੀ ਨਹੀਂ ਰਹਿ ਰਹੇ ਅਤੇ ਸੇਵਾ ਵੀ ਨਹੀਂ ਹੋ ਰਹੀ ਅਤੇ ਉਹਨਾਂ ਦੀ ਯਾਦ ਭੁਲਾ ਦਈਏ। ਯਾਦ ਨਹੀਂ ਭੁਲਾਉਣੀ ਹੈ। ਦੋ ਟਾਈਮ ਜਾਣੇ ਅਣਜਾਣੇ 'ਚ ਹੋਈ ਗਲਤੀ ਦੀ ਭੁੱਲ ਦੀ ਮਾਫੀ ਮੰਗਦੇ ਰਹਿਣਾ ਹੈ ਅਤੇ ਯਾਦ ਜ਼ਰੂਰ ਰੱਖਦੇ ਰਹਿਣਾ ਆ। ਹਰ ਰੋਜ਼ ਯਾਦ ਰੱਖੋ, 5 ਮਿੰਟ ਜਾਂ 10 ਮਿੰਟ ਅੱਖਾਂ ਬੰਦ ਕਰਕੇ ਆਪਣੇ ਮਾਲਕ ਦਾ ਧਿਆਨ ਧਰ ਲਿਆ ਕਰੋ ਜੀ। ਸੋ ਫਿਰ ਉਨੇ 'ਚ ਹੀ ਉਹ ਖੁਸ਼ ਰਹਿੰਦੇ ਨੇ, ਮਜਬੂਰੀ ਵੀ ਸਮਝਦੇ ਨੇ। ਸੋ ਸੋਝੀ ਦੇ ਨਾਲ ਕੋਈ ਵੀ ਕਰਮ ਕਦਮ ਚੱਕਣਾ ਹੈ, ਬਸ ਇੰਨਾ ਕੁ ਯਾਦ ਰੱਖਣਾ ਆ ਕਿ ਮਜਬੂਰੀ ਜੇਕਰ ਤੁਹਾਡੀ ਕੋਈ ਹੈ ਤੇ ਉਹ ਮਾਲਕ ਸਮਝਦਾ ਹੈ। ਬਸ ਇੰਨਾ ਕੁ ਹੈ ਕਿ ਉਹਨਾਂ ਨੂੰ ਯਾਦ ਰੱਖਦੇ ਰਹਿਣਾ ਆ, ਨਾਲ ਦੀ ਨਾਲ ਅਰਦਾਸ ਬੇਨਤੀ ਕਰਦੇ ਰਹਿਣਾ ਆ। ਅੱਖਾਂ ਬੰਦ ਕਰਕੇ ਮਹਿਸੂਸ ਕਰਨ ਦੀ ਕੋਸ਼ਿਸ਼ ਕਰਨੀ ਆ, ਧਿਆਨ ਉੱਥੇ ਲੈ ਕੇ ਜਾਓ ਜਿੱਥੇ ਚਿਰਾਗ ਰੌਸ਼ਨ ਕੀਤੇ ਹੋਏ ਘਰ ਵਿੱਚ, ਅਤੇ ਉਹਨਾਂ ਨੂੰ ਇਹ ਸੋਚੋ ਕਿ ਘਰ ਵਿੱਚ ਬੈਠੇ ਨੇ, ਹਾਜ਼ਰ ਨਾਜ਼ਰ ਨੇ। ਜਦੋਂ ਯਾਦ ਕਰਦੇ ਹਾਂ ਉਹ ਹਾਜ਼ਰ ਹੁੰਦੇ ਨੇ, ਘਰ ਦੀ ਰਖਵਾਲੀ ਵੀ ਕਰ ਰਹੇ ਨੇ ਅਤੇ ਨਾਲ ਸਾਡਾ ਸਾਥ ਦੇ ਰਹੇ ਆ, ਨਾਲ ਚੱਲ ਰਹੇ ਆ ਅਤੇ ਸੇਵਾ ਕਬੂਲ ਕਰ ਰਹੇ ਨੇ। ਸੋ ਬਸ ਮਨ ਸਾਫ਼ ਰੱਖ ਕੇ ਜੇਕਰ ਉਹਨਾਂ ਨੂੰ ਮਹਿਸੂਸ ਕਰ ਲਿਆ ਜਾਵੇ, ਧਿਆਨ ਧਰ ਲਿਆ ਜਾਵੇ ਤਾਂ ਸੇਵਾ ਸਫਲ ਹੀ ਸਫਲ ਹੁੰਦੀ ਹੈ ਜੀ। ਬਸ ਢੰਗ ਤਰੀਕਾ ਹੋਣਾ ਚਾਹੀਦਾ ਹੈ ਸੇਵਾ ਕਰਨ ਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇੱਕ ਕਮੈਂਟਾਂ ਵਿੱਚ ਲਿਖਦੇ ਨੇ ਕਿ बहन जी, जब भी मैं दरगाह पर जाता हूँ तो हाथ और गर्दन कांपने लगती है। ਸੋ ਇਹਦੇ ਬਾਰੇ ਸਾਨੂੰ ਦੱਸੋ, ਕਹਿੰਦੇ ਕੋਈ ਕੰਮ ਵੀ ਨਹੀਂ ਬਣਦਾ ਤੇ ਚਿਰਾਗ ਵੀ ਰੌਸ਼ਨ करते हैं। ਸੋ ਦੇਖੋ ਜੀ, ਜਦੋਂ ਵੀ ਕਿਤੇ ਕੋਈ ਦਰਗਾਹ 'ਤੇ ਰੂਹ ਜਾਂਦੀ ਹੈ, ਜਦੋਂ ਮਾਲਕ ਦੀ ਨਜ਼ਰ ਪੈਣ ਲੱਗਦੀ ਆ, ਉਹਦੀ ਇੱਕ ਝਲਕ ਦੇ ਨਾਲ ਹੀ ਸਰੀਰ ਕੰਬਣ ਲੱਗ ਪੈਂਦਾ ਆ, ਕਿਉਂਕਿ ਉਹ ਮਾਲਕ ਦੀ ਝਾਲ ਹਰ ਕੋਈ ਨਹੀਂ ਝੱਲ ਸਕਦਾ। ਜਿਹਦੀ ਤਾਂ ਆਤਮਾ ਮਜ਼ਬੂਤ ਹੁੰਦੀ ਆ, ਸੇਵਾ ਬੰਦਗੀ ਜੁੜੀ ਹੁੰਦੀ ਹੈ ਜੀ, ਸੋ ਉਹ ਇਨਸਾਨ ਫਿਰ ਵੀ ਉਹ ਝਟਕੇ ਨੂੰ, ਝਾਲ ਨੂੰ ਸਹਿਣ ਕਰ ਲੈਂਦਾ ਹੈ, ਅਤੇ ਜਿਹਦੀ ਸੇਵਾ ਨਹੀਂ ਜੁੜੀ ਹੁੰਦੀ ਜੀ, ਉਹ ਇਹ ਝਾਲ ਨੂੰ ਸਹਿਣ ਨਹੀਂ ਕਰ ਸਕਦੇ। ਸੋ ਇਸ ਕਰਕੇ ਅਚਾਨਕ ਹੀ ਕੰਬਣੀ ਲੱਗਣੀ ਸ਼ੁਰੂ ਹੋ ਜਾਂਦੀ ਆ। ਸੋ ਮਾਲਕ ਦੀ ਨਜ਼ਰ ਜਦੋਂ ਕਿਸੇ ਭਗਤ 'ਤੇ ਪੈਂਦੀ ਆ, ਵੈਸੇ ਕਰਮਾਂ ਵਾਲਿਓ, ਸੋ ਜਦੋਂ ਵੀ ਦਰਗਾਹ 'ਤੇ ਜਾਂਦੇ ਹੋ ਕਿ ਕੰਬਣੀ ਲੱਗਦੀ ਆ, ਸੋ ਮਾਲਕ ਦੀ ਨਜ਼ਰ ਵਿੱਚ ਰਹਿ ਰਹੇ ਹੋ, ਪਰ ਇੰਨਾ ਕੁ ਧਿਆਨ ਰੱਖਣਾ ਕਿ ਕਰਮ ਵੱਧ ਚੜ੍ਹ ਕੇ ਕਰੋ, ਚੰਗੇ ਕਰਮ ਕਰੋ। ਕਹਿੰਦੇ ਕਿ ਇੱਥੇ ਕੰਮ ਨਹੀਂ ਬਣਦਾ, ਸੋ ਕੰਮ ਵੀ ਜਦੋਂ ਅਸੀਂ ਮਿਹਨਤ ਕਰਾਂਗੇ, ਨਾਮ ਦੀ ਕਮਾਈ ਨੂੰ ਜੋੜਾਂਗੇ, ਤਾਂ ਦੁਨਿਆਵੀ ਸੁੱਖ ਆਪਣੇ ਆਪ ਮਿਲਣੇ ਸ਼ੁਰੂ ਹੋ ਜਾਂਦੇ ਨੇ ਜੀ। ਨਾਮ ਦੀ ਕਮਾਈ ਬਹੁਤ ਜ਼ਿਆਦਾ ਜ਼ਰੂਰੀ ਹੈ ਜ਼ਿੰਦਗੀ ਵਿੱਚ, ਇਹਦੇ ਨਾਲ ਹੀ ਜ਼ਿੰਦਗੀ ਨੂੰ ਸਵਾਰਿਆ ਜਾ ਸਕਦਾ। ਜਦ ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ ਕਿ ਬਹੁਤ ਅਮੀਰ ਵੀ ਰਹਿੰਦੇ ਨੇ ਅਤੇ ਗਰੀਬ ਵੀ ਰਹਿੰਦੇ ਨੇ, ਜੋ ਅਮੀਰ ਨੇ ਉਹਨਾਂ ਦਾ ਕੀ ਕਾਰਨ ਹੈ ਅਮੀਰੀ ਦਾ? ਸੋ ਉਹ ਹੈ ਕਿ ਕੋਈ ਪਿਛਲੀ ਭਗਤੀ, ਪਿਛਲਾ ਕੋਈ ਹਿਸਾਬ ਕਿਤਾਬ ਜਿਹੜਾ ਜੁੜਿਆ ਹੈ, ਉਹ ਇਸ ਜਨਮ ਦੇ ਵਿੱਚ ਮਿਲਿਆ ਹੈ ਅਤੇ ਮੌਜਾਂ ਉਹ ਇਨਸਾਨ ਮਾਣ ਰਿਹਾ ਆ, ਪਰ ਅੱਗੇ ਬਾਰੇ ਉਹ ਨਹੀਂ ਸੋਚ ਰਿਹਾ, ਕਿਉਂਕਿ ਸੁੱਖ ਸਾਰੇ ਮਿਲ ਗਏ ਆ। ਦੁੱਖ ਦੇ ਵਿੱਚ ਰੱਬ ਨੂੰ ਪਾਇਆ ਜਾਂਦਾ ਜਾਂ ਬਿਮਾਰੀ ਦੇ ਵਿੱਚ ਪਾਇਆ ਜਾਂਦਾ ਹੈ, ਅਤੇ ਜਿਹਨੂੰ ਹੁਣ ਮਿਲੇ ਹੀ ਸਾਰੇ ਸੁੱਖ ਗਏ ਨੇ, ਉਹ ਰੱਬ ਨੂੰ ਭੁਲਾ ਦਿੰਦੇ ਨੇ ਜੀ। ਅੱਗੇ ਆਪਣਾ ਰਸਤਾ ਉਹ ਖਤਰਨਾਕ ਕਰਦੇ ਜਾ ਰਹੇ ਨੇ।
ਸੋ ਇਸ ਕਰਕੇ ਦੁਨਿਆਵੀ ਸੁੱਖ ਚਾਹੁੰਦੇ ਹੋ ਤੇ ਨਾਮ ਦੀ ਕਮਾਈ ਵੱਧ ਚੜ੍ਹ ਕੇ ਕਰੋ, ਅਰਦਾਸ ਬੇਨਤੀ ਕਰੋ, ਹਾਜ਼ਰ ਨਾਜ਼ਰ ਉਹਨਾਂ ਨੂੰ ਸਮਝੋ, ਵਿਸ਼ਵਾਸ ਰੱਖੋ। ਜਦੋਂ ਅਰਦਾਸ ਕਰਦੇ ਹੋ ਕਿ ਸਾਡਾ ਕੰਮ ਬਣੇਗਾ ਤੇ ਉਹ ਕੰਮ ਜ਼ਰੂਰ ਤੁਰ ਚੜ੍ਹਦੇ ਨੇ। ਵਿਸ਼ਵਾਸ ਬਣਾਉਣ ਦੀ ਜ਼ਰੂਰਤ ਹੈ ਜੀ। ਉਹ ਮਾਲਕ ਨੂੰ ਇੰਨੇ ਕਾਬਲ ਸਮਝਿਆ ਕਰੋ ਕਿ ਜਿਹਦਾ ਅਸੀਂ ਜ਼ਿਕਰ ਕਰਦੇ ਹਾਂ, ਫਿਰ ਉੱਥੇ ਸਾਨੂੰ ਫਿਕਰ ਨਹੀਂ ਕਰਨਾ ਚਾਹੀਦਾ। ਉਹ ਸਭ ਕੁਛ ਕਰ ਸਕਦਾ, ਉੱਥੋਂ ਵੀ ਰਸਤੇ ਕੱਢ ਦਿੰਦਾ ਹੈ ਜਿੱਥੇ ਨਾ ਉਮੀਦ ਹੋਵੇ, ਅਤੇ ਛੋਟੀਆਂ ਮੋਟੀਆਂ ਪਰੇਸ਼ਾਨੀਆਂ ਤਾਂ ਉਹਨਾਂ ਮੂਹਰੇ ਕੁਛ ਵੀ ਨਹੀਂ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਮਹਿੰਦੀ ਦੀ ਰਸਮ ਬਾਰੇ ਗੱਲ ਕਰਨੀ ਸੀ। ਵੈਸੇ ਪਹਿਲਾਂ ਹੀ ਚਾਹੀਦਾ ਸੀ ਸਾਨੂੰ ਇਹਦੇ ਬਾਰੇ ਦੱਸਣਾ, ਪਰ ਫਿਰ ਵੀ ਕਈ ਰੂਹਾਂ ਹੈ ਜਿਨ੍ਹਾਂ ਨੇ ਹਜੇ ਤੱਕ ਇਹ ਕਰਮ ਨਹੀਂ ਕੀਤਾ, ਕਿਉਂਕਿ ਦੂਸਰਾ ਹੀ ਐਤਵਾਰ ਸੀ, ਪਿਛਲਾ ਸਾਂਝਾ ਐਤਵਾਰ ਲੰਘ ਗਿਆ, ਅੱਜ ਜੇਠਾ ਐਤਵਾਰ ਸੀ, ਅੱਗੇ ਵੀ ਐਤਵਾਰ ਆਉਣੇ ਨੇ ਇਸ ਮਹੀਨੇ। ਕਿਸੇ ਵੀ ਐਤਵਾਰ, ਵੀਰਵਾਰ, ਜਿਸ ਦਿਨ ਦੀ ਸੇਵਾ ਕਰਦੇ ਹੋ, ਉਸ ਦਿਨ ਦਾ ਤੁਸੀਂ ਕਰਮ ਇਹ ਮਾਲਕ ਦੇ ਨਾਮ ਦਾ ਜ਼ਰੂਰ ਕਰਨਾ। ਜੋ ਕਰਮ ਚੱਲ ਰਹੇ ਆ ਅੰਨ ਪਾਣੀ ਦੇ, ਭੰਡਾਰੇ ਦੇ, ਸੋ ਬਹੁਤਾ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ, ਥੋੜ੍ਹਾ ਜਿਹਾ ਘਰ ਵਿੱਚ ਹੀ ਪ੍ਰਸ਼ਾਦਾ ਤਿਆਰ ਕਰਕੇ ਭੋਗ ਜ਼ਰੂਰ ਲਗਾਓ ਜੀ, ਜੇਕਰ ਘਰ ਵਿੱਚ ਚਿਰਾਗ ਰੌਸ਼ਨ ਹੈ। ਅਤੇ ਜੇਕਰ ਘਰ ਵਿੱਚ ਚਿਰਾਗ ਰੌਸ਼ਨ ਨਹੀਂ, ਫਿਰ ਵੀ ਤੁਸੀਂ ਪੀਰਾਂ ਨੂੰ ਮੰਨਦੇ ਹੋ ਅਤੇ ਜਿੱਥੇ ਵੀ ਦਰਗਾਹ 'ਤੇ ਜਾਂਦੇ ਹੋ, ਉੱਥੇ ਹਿੱਸਾ ਜ਼ਰੂਰ ਪਾਓ ਜੀ। ਸੋ ਮਹਿੰਦੀ ਦੀ ਰਸਮ ਇਸ ਕਰਕੇ ਜ਼ਰੂਰੀ ਹੁੰਦੀ ਆ ਕਿਉਂਕਿ ਜਿਨ੍ਹਾਂ ਦੇ ਤਾਂ ਘਰ ਵਿੱਚ ਦਰਗਾਹ ਆ, ਵੈਸੇ ਜ਼ਿਆਦਾ ਤੱਕ ਤਾਂ ਇਹ ਰੀਤੀ ਰਿਵਾਜ ਪਤਾ ਹੀ ਹੁੰਦੇ ਨੇ। ਸੋ ਕਈ ਕੀ ਕਰਦੇ ਨੇ ਕਿ ਇਕੱਲਾ ਪ੍ਰਸ਼ਾਦਾ ਤਿਆਰ ਕਰਕੇ ਭੋਗ ਲਗਾ ਦਿੰਦੇ ਨੇ, ਪਰ ਕੋਸ਼ਿਸ਼ ਕਰਨੀ ਚਾਹੀਦੀ ਕਿ ਇੱਕ ਦਿਨ ਪਹਿਲਾਂ ਸ਼ਾਮ ਨੂੰ ਮਹਿੰਦੀ ਦੀ ਰਸਮ ਜ਼ਰੂਰ ਕਰਨੀ ਚਾਹੀਦੀ ਹੈ ਜੀ। ਸੋ ਮਹਿੰਦੀ ਤਿਆਰ ਕਰਨ ਦਾ ਜੋ ਤਰੀਕਾ ਹੈ ਜੀ, ਸੋ ਮਹਿੰਦੀ ਪੀਰਾਂ ਲਈ ਘੋਲ ਲਓ ਸਵੇਰ ਨੂੰ, ਸ਼ਾਮ ਨੂੰ ਮਹਿੰਦੀ ਦੀ ਰਸਮ ਕਰਨੀ ਹੁੰਦੀ ਹੈ। ਸੋ ਉਹ ਮਹਿੰਦੀ ਦੇ ਵਿੱਚ ਤੁਸੀਂ ਕੀ ਪਾਉਣਾ ਹੈ? ਥੋੜ੍ਹੀਆਂ ਗੁਲਾਬ ਦੀਆਂ ਪੱਤੀਆਂ, ਤਾਜ਼ੇ ਗੁਲਾਬ ਜੇਕਰ ਮਿਲ ਜਾਣ ਤਾਂ ਬਹੁਤ ਵਧੀਆ ਗੱਲ ਹੈ। ਅਤੇ ਗੁਲਾਬ ਦੇ ਨਾਲ ਨਾਲ ਜੋ ਭਭੂਤ, ਜਾਣੀ ਕਿ ਰਾਖ ਵੀ ਕਿਹਾ ਜਾਂਦਾ ਹੈ, ਸਵਾਹ ਨੂੰ ਰਾਖ ਕਹਿ ਦਿੰਦੇ ਆ, ਜਿਹਦੇ 'ਤੇ ਆਪਾਂ ਧੂਪ ਪਾਉਂਦੇ ਹਾਂ ਅੰਨ ਪਾਣੀ ਦਾ, ਉਹ ਗੋਟੇ ਦੀ ਜੋ ਰਾਖ ਬਣੀ ਹੁੰਦੀ ਆ, ਉਹਨੂੰ ਸਵਾਰ ਕੇ ਡੱਬੀ 'ਚ ਪਾ ਕੇ ਰੱਖ ਲੈਣਾ ਚਾਹੀਦਾ। ਆਪਾਂ ਕਈ ਵਾਰ ਦੱਸ ਵੀ ਚੁੱਕੇ ਹਾਂ। ਉਹ ਰਾਖ ਮਹਿੰਦੀ ਦੇ ਵਿੱਚ ਰਲਾਉਣੀ ਆ ਅਤੇ ਜੋ ਦਰਬਾਰ ਵਿੱਚ ਜਲ ਪਿਆ ਹੈ, ਉਹ ਵੀ ਮਹਿੰਦੀ ਦੇ ਵਿੱਚ ਹੀ ਰਲਾਉਣਾ ਆ। ਇਹ ਤਾਂ ਤਿੰਨ ਚੀਜ਼ਾਂ ਹੋ ਗਈਆਂ। ਚੌਥੀ ਚੀਜ਼ ਹੈ ਚਿਰਾਗਾਂ ਦਾ ਤੇਲ। ਸੋ ਜਿਵੇਂ ਕਿ ਆਪਣੇ ਚਿਰਾਗ ਜਗ ਕੇ ਹਟੇ ਆ ਅਤੇ ਉਹਨਾਂ ਦੇ ਵਿੱਚ ਜੋ ਬੱਤੀਆਂ ਹੁੰਦੀਆਂ ਅਤੇ ਕਾਫੀ ਤੇਲ ਹੁੰਦਾ ਹੈ ਜੀ, ਉਹ ਤੇਲ ਤੁਸੀਂ ਥੋੜ੍ਹਾ ਜਿਹਾ ਜ਼ਰੂਰ ਮਹਿੰਦੀ ਦੇ ਵਿੱਚ ਨਿਚੋੜਨਾ ਹੈ। ਸੋ ਕਿਉਂਕਿ ਮਾਲਕ ਦੀ ਆਪਾਂ ਮਹਿੰਦੀ ਜੋ ਤਿਆਰ ਕਰਨ ਜਾ ਰਹੇ ਹਾਂ, ਉਹਦੀ ਰਹਿਮਤ ਨੂੰ ਧਿਆਨ ਵਿੱਚ ਰੱਖਣਾ ਹੈ। ਸੋ ਇਹ ਚੀਜ਼ਾਂ ਦਰਬਾਰ ਦੇ ਵਿੱਚ 24 ਘੰਟੇ ਪਈਆਂ ਰਹਿੰਦੀਆਂ ਨੇ, ਇਸ ਕਰਕੇ ਰਹਿਮਤ ਉਹ ਮਾਲਕ ਦੀ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦੇ ਵਿੱਚ ਹੁੰਦੀ ਨੇ, ਕਿਉਂਕਿ ਜਿਹੜੀਆਂ ਚੀਜ਼ਾਂ 24 ਘੰਟੇ ਉਹਨਾਂ ਦੀ ਨਜ਼ਰ ਵਿੱਚ ਰਹਿੰਦੀਆਂ ਹੈ ਜੀ। ਸਮਝ ਲੈਣਾ ਕਿ ਇਹ ਮਹਿੰਦੀ ਜੋ ਤੁਸੀਂ ਤਿਆਰ ਕਰ ਰਹੇ ਹੋ, ਇਹ ਬਹੁਤ ਪਾਵਰਫੁੱਲ ਮਹਿੰਦੀ ਬਣ ਕੇ ਤਿਆਰ ਹੋ ਰਹੀ ਆ ਅਤੇ ਇਹ ਮਹਿੰਦੀ ਦਾ ਰੰਗ ਜਿਨ੍ਹਾਂ 'ਤੇ ਚੜ੍ਹ ਜਾਵੇਗਾ, ਜਿਹੜਾ ਤਾਂ ਉਹ ਮਾਲਕ ਦੀ ਯਾਦ ਵਿੱਚ ਆਪਣੇ ਹੱਥਾਂ 'ਤੇ ਮਹਿੰਦੀ ਲਗਾਵੇਗਾ, ਉਹਦੇ ਰੰਗ ਵਿੱਚ ਰੰਗਿਆ ਜਾਵੇਗਾ। ਸੋ ਅਸੀਂ ਤਾਂ ਇਹੀ ਕੋਸ਼ਿਸ਼ ਹੁੰਦੀ ਹੈ ਕਰਨੀ ਕਿ ਆਪਾਂ ਉਹ ਮਾਲਕ ਦੇ ਰੰਗ ਵਿੱਚ ਰੰਗੇ ਜਾਈਏ, ਕਿਸੇ ਤਰ੍ਹਾਂ ਉਹ ਮਾਲਕ ਦਾ ਰੰਗ ਸਾਨੂੰ ਚੜ੍ਹ ਜਾਵੇ। ਸੋ ਉਹਦੇ ਰੰਗ ਵਿੱਚ ਰੰਗਣ ਲਈ ਤੇ ਉਹਦੇ ਨਾਲ ਜੋ ਸ਼ਗਨ ਵਿਹਾਰ ਬਣਦੇ ਨੇ, ਉਹ ਕਰਨੇ ਜ਼ਰੂਰੀ ਹੁੰਦੇ ਨੇ ਜੀ। ਤੇ ਨਾਲ ਹੀ ਪੰਜਵੀਂ ਜੋ ਚੀਜ਼ ਇਸ ਮਹਿੰਦੀ ਦੇ ਵਿੱਚ ਰਲਾਉਣੀ ਹੈ, ਉਹਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ। ਉਹ ਹੈ ਹਰੇ ਘਾਹ ਦੀਆਂ ਤਿੜਾਂ। ਸੋ ਹਰਾ ਘਾਹ ਆਪਾਂ ਜਿਵੇਂ ਕਿ ਦੇਖਦੇ ਹਾਂ, ਖੇਤਾਂ ਦੇ ਵਿੱਚ ਵੱਟਾਂ ਦੇ ਉੱਤੇ ਹੋਇਆ ਹੁੰਦਾ ਆ, ਉਹ ਘਾਹ ਦੀਆਂ ਤਿੜਾਂ ਲੈ ਕੇ ਆਉਣੀਆਂ ਆ ਥੋੜ੍ਹੀਆਂ ਜਿਹੀਆਂ, ਜਾਣੀ ਕਿ ਥੋੜ੍ਹਾ ਜਿਹਾ ਘਾਹ ਹੀ, ਤਿੜਾਂ ਉਹਨੂੰ ਕਹਿ ਦਿੰਦੇ ਨੇ, ਡਾਲੀਆਂ ਸਮੇਤ। ਸੋ ਥੋੜ੍ਹਾ ਜਿਹਾ ਉਹ ਘਾਹ ਲਿਆ ਕੇ ਉਹਨੂੰ ਇੱਕ ਗੁੱਛੀ ਦੀ ਤਰ੍ਹਾਂ ਬਣਾ ਲੈਣਾ ਹੈ ਬੰਨ੍ਹ ਕੇ, ਤੇ ਫਿਰ ਉਹ ਘਾਹ ਦੇ ਨਾਲ ਮਹਿੰਦੀ ਚੱਕ ਕੇ ਪਹਿਲਾਂ ਆਪਣੇ ਪੀਰੋ ਮੁਰਸ਼ਿਦ ਦੇ ਲਗਾਉਣੀ ਹੈ ਜੀ। ਆਪਣੇ ਮੁਰਸ਼ਿਦ ਦੇ ਹੱਥਾਂ ਦੇ ਉੱਤੇ ਮਹਿੰਦੀ ਲਗਾਓ ਤੇ ਦਰਬਾਰ ਵਿੱਚ 786 ਮਹਿੰਦੀ ਦੇ ਨਾਲ ਹੀ ਬਣਾ ਦਿਓ। ਸੋ ਫਿਰ ਉਸ ਤੋਂ ਬਾਅਦ ਅਰਦਾਸ ਬੇਨਤੀ ਕਰਕੇ, ਕਿਉਂਕਿ ਮਹਿੰਦੀ ਦੇ ਵਿੱਚ ਤਾਂ ਬਹੁਤ ਪਾਵਰ ਇੱਕ ਤਰ੍ਹਾਂ ਦੀ ਰਲ ਜਾਂਦੀ ਹੈ ਜੀ, ਜਦੋਂ ਆਪਾਂ ਇਹ ਸਭ ਚੀਜ਼ਾਂ ਨੂੰ ਮਿਲਾ ਕੇ ਮਹਿੰਦੀ ਤਿਆਰ ਕਰਦੇ ਹਾਂ। ਸੋ ਫਿਰ ਮਹਿੰਦੀ ਤੁਸੀਂ ਪਹਿਲਾਂ ਕੰਜਕਾਂ ਹੈ ਛੋਟੀਆਂ ਤੇ ਕੰਜਕਾਂ ਦੇ ਹੱਥਾਂ 'ਤੇ ਲਗਾਉਣੀ ਆ, ਤੇ ਫਿਰ ਪੂਰਾ ਪਰਿਵਾਰ, ਫਿਰ ਜੋ ਵੀ ਆਸ-ਪਾਸ ਦੇ ਲੋਕ ਨੇ, ਸੰਗਤ ਹੈ, ਉਹਨਾਂ ਦੇ ਤੁਸੀਂ ਹੱਥਾਂ 'ਤੇ ਲਗਾ ਸਕਦੇ ਆ। ਜਿੰਨਾ ਕੁ ਜਾਣੀ ਤੁਸੀਂ ਕਰਮ ਕਰਨਾ ਚਾਹੁੰਦੇ ਹੋ, ਉਨਾ ਕੁ ਤਿਆਰ ਕਰ ਲਓ ਜੀ। ਸੋ ਇਸ ਤਰੀਕੇ ਨਾਲ ਮਹਿੰਦੀ ਦੀ ਰਸਮ ਜ਼ਰੂਰ ਕਰੋ ਇਹਨਾਂ ਦਿਨਾਂ ਦੇ ਵਿੱਚ, ਬਹੁਤ ਹੀ ਚੰਗਾ ਕਰਮ ਹੈ ਜੀ। ਮਾਲਕ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗੋ, ਸੋ ਉਹਦੇ ਨਾਮ ਦਾ ਨਸ਼ਾ ਲਵੋ, ਉਹਦੇ ਨਾਮ ਦੇ ਰੰਗ ਵਿੱਚ ਰੰਗੋ, ਤੇ ਇਹ ਨਸ਼ਾ ਕਦੇ ਵੀ ਜ਼ਿੰਦਗੀ ਭਰ ਉਤਰਨ ਵਾਲਾ ਨਹੀਂ ਹੈ। ਸੋ ਦੁਨਿਆਵੀ ਨਸ਼ੇ ਇਨਸਾਨ ਭੁੱਲ ਜਾਂਦਾ, ਜੇਕਰ ਇੱਕ ਵਾਰ ਸੋਚ ਲਵੇ ਕਿ ਮੈਂ ਮਾਲਕ ਦੇ ਨਾਮ ਦਾ ਨਸ਼ਾ ਕਰਨਾ, ਫਿਰ ਉਹ ਆਪਣਾ ਰੰਗ ਜ਼ਰੂਰ ਚੜ੍ਹਾਉਂਦੇ ਨੇ। ਬਸ ਇੱਕ ਵਾਰ ਝੁਕਣ ਦੀ ਜ਼ਰੂਰਤ ਆ ਜੀ। ਮਾਲਕ ਉਦੋਂ ਤੱਕ ਵੇਟ ਕਰਦਾ ਹੈ ਜਦੋਂ ਤੱਕ ਇਨਸਾਨ ਝੁਕਦਾ ਨਹੀਂ। ਜਿਸ ਦਿਨ ਆਪਣੀਆਂ ਗਲਤੀਆਂ ਨੂੰ ਮੰਨ ਲੈਂਦਾ ਹੈ ਕਿ ਮੈਂ ਗਲਤ ਹਾਂ, ਮਾਲਕਾ ਮੈਨੂੰ ਮਾਫ ਕਰ ਦੇ, ਤੇ ਮਾਲਕ ਉਸੀ ਵਕਤ ਅਪਣਾ ਲੈਂਦਾ ਹੈ ਜੀ। ਸੋ ਇਹ ਗੱਲਾਂ ਕਹਿਣ ਦੀਆਂ ਨਹੀਂ ਹੈ, ਇਹਨਾਂ ਤੇ ਜੇਕਰ ਅਮਲ ਕਰੋਗੇ ਤੇ ਲਾਭ ਤੁਹਾਨੂੰ ਖੁਦ ਮਿਲੇਗਾ ਜੀ। ਖੁਦ ਕਹੋਗੇ ਕਿ ਵਾਕਈ ਇਹਨਾਂ ਗੱਲਾਂ ਦੇ ਵਿੱਚ ਅਸਰ ਹੈ। ਸੋ ਗੱਲਾਂ ਨੂੰ ਸੁਣ ਕੇ ਅਮਲ ਜ਼ਰੂਰ ਕਰਿਆ ਕਰੋ, ਰਮਜ਼ਾਂ ਨੂੰ ਸਮਝੋਗੇ ਤਾਂਹੀਓ ਤਾਂ ਜ਼ਿੰਦਗੀ ਨੂੰ ਸਵਾਰ ਪਾਉਂਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।